ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਖਬਰਾਂ ਲੈ ਕੇ ਹਰ ਰੋਜ਼ ਦੀ ਤਰ੍ਹਾਂ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਹੀ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ ਤੇ ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਅਰਵਿੰਦ ਕੇਜਰੀਵਾਲ ਹੋਰਾਂ ਦੀ। ਕਹਿੰਦੇ ਜ਼ਮਾਨਤ ਤੇ ਰੋਕ ਦੇ ਖਿਲਾਫ ਸੁਪਰੀਮ ਕੋਰਟ ਪਹੁੰਚੇ ਨੇ ਅਰਵਿੰਦ ਕੇਜਰੀਵਾਲ।
ਬਿਲਕੁਲ ਜੀ ਬਿਲਕੁਲ। ਦੇਖੋ, ਮੈਨੂੰ ਲੱਗਦਾ ਵੀ ਅੱਜ ਸ਼ਾਮ ਤੱਕ ਸ਼ਾਇਦ ਕੋਈ ਨਾ ਕੋਈ ਵੇਰਵਾ ਸਾਹਮਣੇ ਆ ਜੇ ਕਿ ਅਰਵਿੰਦ ਕੇਜਰੀਵਾਲ ਨੂੰ ਜ਼ਮਾਨਤ ਮਿਲਦੀ ਹੈ ਜਾਂ ਨਹੀਂ, ਕਿਉਂਕਿ ਜਿਸ ਤਰੀਕੇ ਦੇ ਨਾਲ ਦਿੱਲੀ ਰਾਊਜ਼ ਐਵੀਨਿਊ ਕੋਰਟ ਦੇ ਵੱਲੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਮਨਜ਼ੂਰ ਕੀਤੀ ਗਈ, ਉਸ ਤੋਂ ਬਾਅਦ ਈਡੀ ਪਹੁੰਚ ਗਈ ਦਿੱਲੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਰੋਕ ਲਾਤੀ ਹੇਠਲੀ ਅਦਾਲਤ ਦੇ ਫੈਸਲੇ ਦੇ ਉੱਤੇ ਤੇ ਇਹ ਗੱਲ ਕਹੀ ਸੀ ਵੀ ਭਾਈ ਅਸੀਂ ਇਹਦੇ ਉੱਤੇ ਸੁਣਵਾਈ ਕਰਾਂਗੇ ਸੋਮਵਾਰ ਜਾਂ ਮੰਗਲਵਾਰ। ਹੁਣ ਪਤਾ ਲੱਗਾ ਜੀ ਕਿ ਲੰਘੇ ਕੱਲ ਕੇਜਰੀਵਾਲ ਹੋਰੀ ਪਹੁੰਚ ਗਏ ਸੁਪਰੀਮ ਕੋਰਟ ਕਿ ਦਿੱਲੀ ਰਾਊਜ਼ ਐਵੀਨਿਊ ਕੋਰਟ ਦੇ ਫੈਸਲੇ ਨੂੰ ਬਰਕਰਾਰ ਰੱਖਿਆ ਜਾਵੇ ਤੇ ਭਾਈ ਇਹ ਹੁਣ ਸਾਨੂੰ ਜ਼ਮਾਨਤ ਮਿਲੀ ਹੋਈ ਹੈ ਤੇ ਉਹਦੇ ਵਿੱਚ ਕੋਈ ਟੁੱਚ ਨਾ ਰਵੇ। ਪਰ ਮੈਨੂੰ ਲੱਗਦਾ ਨਿੱਜੀ ਤੌਰ ਦੇ ਉੱਤੇ ਵੀ ਅੱਜ ਸ਼ਾਇਦ ਕੋਈ ਫੈਸਲਾ ਹੋਵੇ, ਕਿਉਂਕਿ ਜਾਂ ਤਾਂ ਅੱਜ ਸੁਪਰੀਮ ਕੋਰਟ ਕੋਈ ਨਾ ਕੋਈ ਉੱਤਰ ਦੇਊਗੀ ਜਾਂ ਅੱਜ ਹਾਈ ਕੋਰਟ ਕੋਈ ਨਾ ਕੋਈ ਉੱਤਰ ਦੇਊਗੀ। ਹੋ ਸਕਦਾ ਹਾਈ ਕੋਰਟ ਇਹ ਗੱਲ ਕਹਿ ਦੇਵੇ ਕਿ ਭਾਈ ਜੋ ਫੈਸਲਾ ਹੇਠਲੀ ਅਦਾਲਤ ਦਾ ਉਹ ਬਰਕਰਾਰ ਰਹਿਣਾ ਚਾਹੀਦਾ, ਤੇ ਹੋ ਸਕਦਾ ਭਾਈ ਉਹ ਇਹ ਗੱਲ ਕਹਿ ਦੇਵੇ ਕਿ ਹਾਲੇ ਨਹੀਂ। ਉਧਰੋਂ ਮੈਨੂੰ ਲੱਗਦਾ ਵੀ ਜੋ ਸੁਪਰੀਮ ਕੋਰਟ ਆ ਉਹ ਸ਼ਾਇਦ, ਮੈਂ ਕਹਿੰਦਾ ਮੈਨੂੰ ਅੰਦਾਜ਼ਾ, ਸ਼ਾਇਦ ਉਹ ਇਹ ਗੱਲ ਕਵੇ ਕਿ ਭਾਈ ਇਸ ਮਾਮਲੇ ਦੇ ਵਿੱਚ ਹਾਲੇ ਅਸੀਂ ਦਖਲ ਨਹੀਂ ਦੇ ਸਕਦੇ, ਕਿਉਂਕਿ ਹੇਠਲੀ ਅਦਾਲਤ ਦੇ ਫੈਸਲੇ ਨੂੰ ਤੁਸੀਂ ਚੁਣੌਤੀ ਹਾਈ ਕੋਰਟ ਦੇ ਵਿੱਚ ਦਿੱਤੀ ਹੋਈ ਹੈ। ਜੇ ਹਾਈ ਕੋਰਟ ਦੇ ਵੱਲੋਂ ਨਾ ਜਾਂ ਹਾਂ ਹੋ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਉਸ ਫੈਸਲੇ ਦੇ ਬਾਰੇ ਸੁਪਰੀਮ ਕੋਰਟ 'ਚ ਜਾ ਸਕਦੇ ਹਾਂ। ਇਹ ਨਹੀਂ ਹੇਠਲੀ ਅਦਾਲਤ ਦੇ ਫੈਸਲੇ ਦੇ ਬਾਰੇ ਸਿੱਧੇ ਅਸੀਂ ਸੁਪਰੀਮ ਕੋਰਟ ਪਹੁੰਚ ਗਏ। ਉਸ ਤੋਂ ਪਹਿਲਾਂ ਹਾਈ ਕੋਰਟ ਨੇ ਕੀ ਫੈਸਲਾ ਦਿੱਤਾ ਹੁੰਦਾ, ਪਹਿਲਾਂ ਉਹਦੇ ਵੱਲ ਨਿਗਾਹ ਦੇਖਣੀ ਪੈਂਦੀ ਆ, ਨਿਗਾਹ ਰੱਖਣੀ ਪੈਂਦੀ ਆ। ਸੋ ਵੇਖਦੇ ਹਾਂ ਕੀ ਬਣਦਾ। ਪਰ ਗੱਲ ਇਹ ਵੀ ਜਦੋਂ ਪਿਛਲੇ ਦਿਨੀ ਤੇ ਕੇਜਰੀਵਾਲ ਨੂੰ ਜ਼ਮਾਨਤ ਮਿਲ ਗਈ, ਉਦੋਂ ਤਾਂ ਲੁੱਡੀਆਂ ਪਈਆਂ ਬਈ, ਉਦੋਂ ਤਾਂ ਲੱਡੂ ਵੰਡੇ ਗਏ ਆ, ਉਦੋਂ ਤਾਂ ਖੁਸ਼ੀਆਂ ਮਨਾਈਆਂ ਗਈਆਂ। ਉਦੋਂ ਇਹ ਗੱਲ ਕਹੀ ਗਈ ਆ ਵੀ ਭਾਈ ਸੱਚ ਦੀ ਜਿੱਤ ਹੋਈ ਆ। ਆਮ ਆਦਮੀ ਪਾਰਟੀ ਦੇ ਵੱਖ-ਵੱਖ ਆਗੂਆਂ ਨੇ ਉਸ ਵੇਲੇ ਇਹ ਗੱਲ ਕਹੀ ਵੀ ਭਾਈ ਸੱਚ ਦੀ ਜਿੱਤ ਹੋ ਗਈ ਹੈ ਤੇ ਜੋ ਸਾਡੇ ਨਾਲ ਧੱਕਾ ਤੇ ਧੋਖਾ ਹੋਇਆ ਸੀ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਪਰ ਇਧਰ ਭੰਗੜਾ ਪਾਉਂਦੇ ਰਹਿ ਗਏ ਤੇ ਉਧਰ ਰੋਕ ਪਈ ਜ਼ਮਾਨਤ ਦੇ ਉੱਤੇ। ਸੋ ਇਹਦੇ ਕਰਕੇ ਕਿਰਕਰੀ ਜਿਹੀ ਵੀ ਹੋਈ ਹੈ, ਇਹਦੇ ਕਰਕੇ ਮਾਯੂਸੀ ਜਿਹੀ ਵੀ ਹੋਈ ਹੈ। ਸੋ ਦੇਖਦੇ ਭਾਈ ਅੱਜ ਕੀ ਬਣਦਾ। ਅੱਜ ਬੜਾ ਮਹੱਤਵਪੂਰਨ ਫੈਸਲਾ ਹੋ ਸਕਦਾ। ਜੇਕਰ ਅੱਜ ਹਾਈ ਕੋਰਟ ਦੇ ਵੱਲੋਂ ਕੋਈ ਫੈਸਲਾ ਕਰ ਲਿਆ ਗਿਆ, ਉਹ ਵੀ ਮਹੱਤਵਪੂਰਨ ਹੋਊਗਾ। ਜੇ ਅੱਜ ਸੁਪਰੀਮ ਕੋਰਟ ਨੇ ਕੋਈ ਫੈਸਲਾ ਕਰ ਲਿਆ, ਉਹ ਵੀ ਮਹੱਤਵਪੂਰਨ ਹੋਊਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ jalandhar ਵਾਲੀ ਜ਼ਿਮਨੀ ਚੋਣ ਜ਼ੋਰਾਂ ਸ਼ੋਰਾਂ ਦੇ ਨਾਲ ਪ੍ਰਚਾਰ ਹੋ ਰਿਹਾ, ਜ਼ੋਰਾਂ ਸ਼ੋਰਾਂ ਦੇ ਨਾਲ ਜਿਹੜੀਆਂ ਖਬਰਾਂ ਉਹ ਲੱਗ ਰਹੀਆਂ ਨੇ ਤੇ ਹੁਣ ਕਹਿੰਦੇ ਭਗਵੰਤ ਮਾਨ ਹੋਰਾਂ ਨੇ ਵੀ ਇਸ ਚੋਣ ਨੂੰ ਲੈ ਕੇ ਅਹਿਮ ਮੀਟਿੰਗ ਕੀਤੀ ਹੈ ਜੀ।
ਹਾਂ ਬਿਲਕੁਲ ਜੀ, ਗੱਲ ਵੀ ਭਗਵੰਤ ਮਾਨ ਹੋਰਾਂ ਨੇ ਵੀ ਇਸ ਚੋਣ ਨੂੰ ਲੈ ਕੇ ਹੁਣ ਮਹੱਤਵਪੂਰਨ ਮੀਟਿੰਗ ਕੀਤੀ ਹੈ ਤੇ ਆਪਾਂ ਜਾਣਦੇ ਵੀ ਜਿਹੜੀ jalandhar ਵਾਲੀ ਚੋਣ ਆ, ਇਹ ਸਾਰੀਆਂ ਸਿਆਸੀ ਪਾਰਟੀਆਂ ਦੇ ਲਈ ਬਹੁਤ ਮਹੱਤਵਪੂਰਨ ਬਣੀ ਪਈ ਆ। ਪਿਛਲੇ ਦੋ ਦਿਨਾਂ ਤੋਂ ਖਬਰਾਂ ਇਹ ਆ ਰਹੀਆਂ ਵੀ ਭਾਈ ਭਗਵੰਤ ਮਾਨ ਦੀ ਥਾਂ ਦੇ ਉੱਤੇ ਸੰਦੀਪ ਪਾਠਕ ਦੇ ਹੱਥ ਦੇ ਵਿੱਚ ਕਮਾਨ ਸੌਂਪ ਦਿੱਤੀ ਗਈ ਆ jalandhar ਵਾਲੀ ਚੋਣ ਦੀ, jalandhar ਪੱਛਮੀ ਵਾਲੀ ਚੋਣ ਦੀ, ਕਿਉਂਕਿ ਖਬਰਾਂ ਇਹ ਆਉਣ ਲੱਗ ਪਈਆਂ ਵੀ ਭਾਈ ਸੰਦੀਪ ਪਾਠਕ ਆ ਜਿਹੜੇ ਉਹ ਇਸ ਚੋਣ ਦੇ ਉੱਤੇ ਪੂਰੀ ਨਿਗਾਹ ਰੱਖਣਗੇ। ਉਹ ਜਿਹੜੇ ਨੇ ਉਹ ਭਗਵੰਤ ਮਾਨ ਦੀ ਥਾਂ ਦੇ ਉੱਤੇ ਦਿੱਲੀ ਹੈ ਜਿਹੜੀ, ਉਹ ਇਸ ਵੇਲੇ ਸੰਦੀਪ ਪਾਠਕ ਦੇ ਉੱਤੇ ਵੱਧ ਭਰੋਸਾ ਪ੍ਰਗਟਾ ਰਹੀ ਹੈ। ਪਰ ਲੰਘੇ ਕੱਲ੍ਹ ਤੇ ਭਗਵੰਤ ਮਾਨ ਹੋਰਾਂ ਦੇ ਵੱਲੋਂ jalandhar ਦੇ ਰੈਡੀਸਨ ਹੋਟਲ ਦੇ ਵਿੱਚ ਆਪਣੀ ਪਾਰਟੀ ਦੇ ਵਰਕਰਾਂ ਦੇ ਨਾਲ, ਆਗੂਆਂ ਦੇ ਨਾਲ ਮਹੱਤਵਪੂਰਨ ਮੀਟਿੰਗ ਕੀਤੀ ਗਈ ਹੈ। ਉਸ ਮੀਟਿੰਗ ਦੇ ਵਿੱਚ ਇਹ ਗੱਲ ਕਹੀ ਗਈ ਹੈ ਭਗਵੰਤ ਮਾਨ ਦੇ ਵੱਲੋਂ ਕਿ ਇਹ ਚੋਣ ਆਪਣੇ ਲਈ ਬਹੁਤ ਮਹੱਤਵਪੂਰਨ ਹੈ, ਇਹ ਚੋਣ ਆਪਣੇ ਲਈ ਮਹੱਤਵਪੂਰਨ ਸੀ ਵੀ, ਇਹ ਚੋਣ ਮਹੱਤਵਪੂਰਨ ਹੈ ਵੀ। ਅਸੀਂ ਇਹਦੇ ਲਈ ਮਿਸ਼ਨ ਲੈ ਕੇ ਚੱਲੇ ਹਾਂ ਵੀ ਭਾਈ ਇਹ ਚੋਣ ਨਹੀਂ ਸਾਡੇ ਵਾਸਤੇ, ਇਹ ਸਾਡੇ ਵਾਸਤੇ ਇੱਕ ਮਿਸ਼ਨ ਆ। ਅਸੀਂ ਇਸ ਮਿਸ਼ਨ ਨੂੰ ਫਤਿਹ ਕਰਨਾ ਹੀ ਕਰਨਾ, ਅਸੀਂ ਇਸ ਮਿਸ਼ਨ ਤੋਂ ਵਾਂਝੇ ਨਹੀਂ ਰਹਿ ਸਕਦੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜ਼ਰੂਰਤ ਇਸ ਵਕਤ ਇਸ ਗੱਲ ਦੀ ਹੈ ਕਿ ਆਪਣੇ ਖੇਤਰ ਦਾ ਇਮਾਨਦਾਰ ਬੰਦਾ ਜਿਤਾਇਆ ਜਾਵੇ। ਤੇ ਭਗਵੰਤ ਮਾਨ ਨੇ ਕਿਹਾ ਜੀ ਕਿ ਮੈਂ ਇੱਥੇ ਨਿਗਾਹ ਆਪ ਵੀ ਰੱਖੂੰਗਾ, ਮੈਂ jalandhar ਦੇ ਵਿੱਚ ਰਹਿ ਕੇ ਇਸ ਚੋਣ ਦੇ ਵੱਲ ਪੂਰੀ ਨਿਗਾਹ ਰੱਖਣੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਮੇਂ ਦੀ ਜ਼ਰੂਰਤ ਆ ਕਿ ਭਾਈ ਇਹ ਜਿੱਤਣ, ਯਾਨੀ ਕਿ ਜਿਹੜੇ ਹੈਗੇ ਨੇ ਮਹਿੰਦਰ ਭਗਤ ਹੋਰੀ jalandhar ਦੇ ਵਿੱਚੋਂ ਇਹ ਚੋਣ ਜਿੱਤਣ। ਸੋ ਸਮਾਂ ਦੱਸੂਗਾ ਬਣਦਾ ਕੀ ਹੈ ਜੀ। ਦੇਖੋ ਦਿਨ ਥੋੜ੍ਹੇ ਆ, ਇਹ ਨਹੀਂ ਕਿ ਬਹੁਤ ਜ਼ਿਆਦਾ ਦਿਨ ਆ। ਦਸ ਜੁਲਾਈ ਨੂੰ ਤਾਂ ਵੋਟਾਂ ਪੈਣੀਆਂ ਤੇ ਦਿਨ ਪੂਰੇ ਪੰਦਰਾਂ ਕੁ ਰਹਿ ਗਏ ਆ, ਪੰਦਰਾਂ ਸੋਲਾਂ ਦਿਨ ਰਹਿ ਗਏ ਆ। ਸੋ ਇਸ ਕਰਕੇ ਜਿਹੜੀ ਸਿਆਸੀ ਪਾਰਟੀ ਦੇ ਕੋਲੇ ਜਿੰਨਾ ਮੌਕਾ ਹੋਊਗਾ ਉਹਦੇ ਵੱਲੋਂ ਆਪਣਾ ਪੂਰਾ ਤਾਣ ਲਾਇਆ ਜਾ ਰਿਹਾ। ਸੋ ਇਹ ਚੋਣ ਆ ਜਿਹੜੀ ਉਹ ਫੈਸਲਾ ਕਰੂਗੀ ਕਿ ਆਮ ਆਦਮੀ ਪਾਰਟੀ ਦੇ ਹੌਸਲੇ ਪਸਤ ਹੁੰਦੇ ਆ ਜਾਂ ਆਮ ਆਦਮੀ ਪਾਰਟੀ ਉੱਥੇ ਹੀ ਖੜੀ ਰਹਿੰਦੀ ਹੈ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜੇ ਦਲ ਬਦਲੂਆਂ ਦੀ ਗੱਲ ਕਰੀਏ ਤਾਂ ਕਹਿੰਦੇ ਦਲ ਬਦਲੂਆਂ ਨੂੰ ਲੈ ਕੇ ਕੋਈ ਨਵਾਂ ਡਰਾਮਾ ਸ਼ੁਰੂ ਹੋਇਆ ਹੈ ਜੀ, ਕੀ ਡਰਾਮਾ ਹੈ?
ਅਸਲ ਦੇ ਵਿੱਚ ਨਾ ਗੱਲ ਇਹ ਹੈ ਵੀ ਹੈਗੇ ਤਾਂ ਲਗਭਗ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਹੀ ਇੱਕੋ ਜਿਹੇ ਆ, ਪਰ ਜਦੋਂ ਉਹ ਗੱਲ ਕਰਦੇ ਫਿਰ ਆਪਦੀ ਗੱਲ ਭੁੱਲ ਜਾਂਦੇ ਤੇ ਦੂਜੇ ਦੀ ਗੱਲ ਚੇਤੇ ਆ ਜਾਂਦੀ ਹੈ। ਹੁਣ ਤੁਸੀਂ ਦੇਖੋ ਵੀ ਲੰਘੇ ਦਿਨੀਂ ਨਾ ਖਬਰ ਆਈ ਇੱਕ, ਕਿਉਂਕਿ ਮਾਲਵਿੰਦਰ ਸਿੰਘ ਕੰਗ ਜਿਹੜੇ ਕਿ ਅਨੰਦਪੁਰ ਸਾਹਿਬ ਤੋਂ ਐਮ ਪੀ ਬਣੇ ਆ, ਉਹਨਾਂ ਦੇ ਇੱਕ ਪਾਸੇ ਪਵਨ ਟੀਨੂ ਬੈਠੇ ਆ, ਇੱਕ ਪਾਸੇ ਮਹਿੰਦਰ ਭਗਤ ਹੋਰੀ ਬੈਠੇ ਆ। ਉਹ ਵਿਚਾਲੇ ਬੈਠ ਕੇ ਪ੍ਰੈਸ ਕਾਨਫਰੰਸ ਕਰ ਰਹੇ ਆ ਤੇ ਇਹ ਗੱਲ ਕਹਿ ਰਹੇ ਆ ਵੀ ਜਿਹੜੇ ਦਲ ਬਦਲੂ ਆ, ਜਿਹੜੇ ਅਹ, ਟਪੋਰੀ ਟਾਈਪ ਆ, ਜਿਹੜੇ ਕਿ ਟਪੂਸੀ ਮਾਰ ਆ, ਜਿਹੜੇ ਟਪੂਸੀ ਮਾਰ ਆ, ਉਹਨਾਂ ਨੂੰ ਐਤਕੀ jalandhar ਦੇ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਦਲ ਬਦਲੂਆਂ ਨੂੰ Punjab ਦੇ ਲੋਕ ਹੁਣ ਪਸੰਦ ਨਹੀਂ ਕਰਦੇ, ਜਿਹੜੇ ਡੈਡੀਕੇਸ਼ਨ ਵਾਲੇ ਆ ਉਹਨਾਂ ਨੂੰ ਪਸੰਦ ਕਰਦੇ ਆ।
ਪ੍ਰਗਟ ਸਿੰਘ ਹੋਰਾਂ ਨੇ ਇੱਕ ਟਵੀਟ ਕਰਤਾ। ਪ੍ਰਗਟ ਸਿੰਘ ਹੋਰੀ ਕਹਿੰਦੇ ਵੀ ਭਾਈ ਜਿਹੜੇ ਤੁਹਾਡੇ ਨਾਲ ਦੋ ਜਣੇ ਬੈਠੇ ਆ, ਇਹ ਤਾਂ ਆਪ ਟਪੂਸੀ ਮਾਰ ਆ, ਇਹ ਤਾਂ ਆਪ ਟਪੋਰੀਬਾਜ਼ ਆ। ਇਹ ਦੱਸੋ ਵੀ ਭਾਈ ਇਹ ਕਦੋਂ ਕੁ ਡੈਡੀਕੇਸ਼ਨ ਵਾਲੇ ਬਣ ਗਏ? ਇਹਨਾਂ ਦੇ ਵਿੱਚੋਂ ਇੱਕ ਮਹਿੰਦਰ ਭਗਤ ਆ ਜਿਹੜੇ ਬੀਜੇਪੀ ਨੂੰ ਛੱਡ ਕੇ ਤੁਹਾਡੇ ਵੱਲ ਆਏ ਆ, ਦੂਜੇ ਇਹਨਾਂ ਦੇ ਵਿੱਚ ਪਵਨ ਟੀਨੂ ਆ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਤੁਹਾਡੇ ਵੱਲ ਆਏ ਆ। ਤੇ ਤੁਸੀਂ ਦੱਸੋ ਵੀ ਭਾਈ ਕਿਹਨੂੰ ਕਹਿੰਦੇ ਟਪੂਸੀ ਮਾਰ ਤੇ ਕਿਹਨੂੰ ਕਹਿੰਦੇ ਟਪੋਰੀਬਾਜ਼? ਤੁਹਾਡੀ ਤਾਂ ਪਾਰਟੀ ਦਾ ਆਪਦਾ ਜਲੂਸ ਨਿਕਲਿਆ ਪਿਆ। ਉਹਨਾਂ ਨੇ ਆਹ ਗੱਲਾਂ ਕਹਿਤੀਆਂ। ਹੁਣ ਜਦੋਂ ਉਹਨਾਂ ਨੇ ਆਹ ਗੱਲਾਂ ਕਹਿਤੀਆਂ ਤੇ ਰੌਲਾ ਪੈ ਗਿਆ, ਕਿਉਂਕਿ ਗੱਲ ਇਹ ਜੀ ਕਿ ਹੈਗੇ ਤਾਂ ਸਾਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਆਗੂ ਇੱਕੋ ਜਿਹੇ ਹੀ ਆ। ਉੱਦਾਂ ਜੇ ਆਪਾਂ ਵੈਸੇ ਗੱਲ ਕਰੀਏ ਤਾਂ ਕਿਸੇ ਵੇਲੇ ਪ੍ਰਗਟ ਸਿੰਘ ਹੋਰਾਂ ਨੇ ਵੀ ਪਾਰਟੀਆਂ ਬਦਲੀਆਂ। ਇੱਥੇ ਕੈਪਟਨ ਅਮਰਿੰਦਰ ਸਿੰਘ ਤੋਂ ਲੈ ਕੇ, ਵੱਡੇ ਬਾਦਲ ਤੋਂ ਲੈ ਕੇ, ਮਨਪ੍ਰੀਤ ਬਾਦਲ ਤੋਂ ਲੈ ਕੇ, ਨਵਜੋਤ ਸਿੱਧੂ ਤੋਂ ਲੈ ਕੇ, ਭਗਵੰਤ ਮਾਨ ਤੋਂ ਲੈ ਕੇ, ਤੇ ਮੈਂ ਨਾ ਵੀ ਲਗਭਗ ਸਾਰਿਆਂ ਨੇ ਅੱਸੀ ਪਰਸੈਂਟ ਲੋਕਾਂ ਨੇ ਸਮੇਂ-ਸਮੇਂ ਤੇ ਪਾਰਟੀਆਂ ਬਦਲੀਆਂ। ਕਿਸੇ ਵੇਲੇ ਭਗਵੰਤ ਮਾਨ ਆ ਜਿਹੜੇ ਉਹ ਪੀਪਲ ਪਾਰਟੀ ਆ Punjab ਦੇ ਵਿੱਚ ਹੁੰਦੇ ਸੀ। ਵੀ ਕਿਸੇ ਸਿਆਸੀ ਪਾਰਟੀ ਨੇ ਕਦੇ ਉਹ ਕਸਰ ਨਹੀਂ ਬਾਕੀ ਛੱਡੀ। ਉਹਨਾਂ ਨੂੰ ਜਿੱਥੇ ਜਦੋਂ ਜਿਵੇਂ ਮੌਕਾ ਮਿਲਿਆ ਵੀ ਭਾਈ ਇਹ ਨਹੀਂ ਹੁਣ ਸਾਨੂੰ ਆਹ ਫਾਇਦੇਮੰਦ ਆ, ਤੇ ਬੰਦਾ ਮਾਰ ਕੇ ਛਾਲ ਉਧਰਲੇ ਪਾਸੇ ਚਲਾ ਗਿਆ। ਸੋ ਗੱਲ ਇਹ ਜੀ ਕਿ ਇਹ ਜਿਹੜੀ ਇਸ ਕੀ ਜਿਹੜੀ jalandhar ਦੀ ਚੋਣ ਆ, ਇਹਦੇ ਵਿੱਚ ਦੇਖੋ ਦੋ ਤਿੰਨ ਉਮੀਦਵਾਰ ਫੇਰ ਟਪੂਸੀ ਮਾਰ ਆ, ਦੋ ਤਿੰਨ ਉਮੀਦਵਾਰ ਫੇਰ ਜਿਹੜੇ ਉਹ ਦਲ ਬਦਲੂ ਆ। ਸੋ ਇਹ ਦਲ ਬਦਲੂ ਦਲ ਬਦਲੂ ਦਾ ਰੌਲਾ ਪਿਆ ਤੇ ਹੈਗੇ ਸਾਰੇ ਇੱਕੋ ਜਿਹੇ ਹੀ ਆ ਜੀ।
ਜੀ, ਗੱਲ ਤੁਹਾਡੀ ਬਿਲਕੁਲ ਸਹੀ ਹੈ ਟਹਿਣਾ ਸਾਹਿਬ, ਇਹ ਹੈਗੇ ਸਾਰੇ ਇੱਕੋ ਜਿਹੇ ਨੇ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਉਸ ਖਬਰ ਦੀ ਜਿਸ ਖਬਰ ਨੇ ਸਾਰਿਆਂ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ। ਦਰਬਾਰ ਸਾਹਿਬ ਦੇ ਵਿੱਚੋਂ ਤਸਵੀਰਾਂ ਸਾਹਮਣੇ ਆਈਆਂ ਹੈ ਕਿ ਇੱਕ ਕੁੜੀ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰ ਰਹੀ ਹੈ ਤੇ ਹੁਣ ਕਹਿੰਦੇ ਆ ਕਿ ਉਸ ਕੁੜੀ ਦੇ ਉੱਪਰ ਪਰਚਾ ਦਰਜ ਹੋ ਗਿਆ ਜੀ।
ਦੇਖੋ, ਇਹਨਾਂ ਲੋਕਾਂ ਨੂੰ ਜਾਂ ਤਾਂ ਤੁਸੀਂ ਸ਼ਰਾਰਤੀ ਅਨਸਰ ਕਹਿ ਲਓ ਜਾਂ ਮਾਨਸਿਕ ਰੋਗੀ ਕਹਿ ਲਓ, ਕੁਛ ਕਹਿ ਲਓ, ਪਰ ਮੈਨੂੰ ਲੱਗਦਾ ਇਹ ਸ਼ਰਾਰਤੀ ਅਨਸਰ ਜ਼ਿਆਦਾ। ਇਹ ਕੁੜੀ ਦਾ ਨਾਂ ਹੈਗਾ ਜੀ ਅਰਚਨਾ ਮਕਵਾਨਾ। ਇਹ ਕੁੜੀ ਗੁਜਰਾਤ ਦੀ ਹੈ। ਗੁਜਰਾਤ ਦੇ ਵਿੱਚ ਇਹ ਇਨਫਲੂਐਂਸਰ ਆ ਜਿਹੜੇ ਕਿ ਅੱਜ ਕੱਲ੍ਹ ਆਪਦਾ ਕੰਟੈਂਟ ਵਾਇਰਲ ਕਰਦੇ ਆ, ਜਿਹੜੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਬਣਾਉਂਦੇ ਆ, ਉਹ ਇਨਫਲੂਐਂਸਰ ਆ। ਇਹ ਇਹ ਦਰਬਾਰ ਸਾਹਿਬ ਦੇ ਵਿੱਚ ਆਈ ਸੀ ਮੱਥਾ ਟੇਕਣ ਦੇ ਲਈ ਤੇ ਉਸ ਦਿਨ ਯੋਗਾ ਡੇ ਵੀ ਸੀਗਾ। ਇਹਨੇ ਕੀ ਕੀਤਾ ਵੀ ਜਿੱਥੇ ਸ਼ਹੀਦ ਬਾਬਾ ਦੀਪ ਸਿੰਘ ਦੀ ਜਗ੍ਹਾ ਬਣੀ ਆ, ਉਸ ਥਾਂ ਦੇ ਉੱਤੇ ਇਹਨੇ ਸੀਰਸ਼ ਆਸਣ ਕੀਤਾ, ਦੋ ਤਿੰਨ ਹੋਰ ਆਸਣ ਕੀਤੇ, ਸਿਰ ਇਹਦਾ ਥੱਲੇ ਆ ਤੇ ਪੈਰ ਇਹਦੇ ਉੱਤੇ ਅਸਮਾਨ ਦੇ ਵੱਲ ਆ। ਇਹਨੇ ਕੁਛ ਕੁ ਸਕਿੰਟਾਂ ਦੇ ਵਿੱਚ ਹੀ, ਪੰਜਾਂ ਦਸਾਂ ਸਕਿੰਟਾਂ ਦੇ ਵਿੱਚ ਆਪਦਾ ਕੰਮ ਕਰਤਾ। ਜਦੋਂ ਹੁਣ ਇਹਨੇ ਪੰਜਾਂ ਦਸਾਂ ਸਕਿੰਟਾਂ ਦੇ ਵਿੱਚ ਆਪਣਾ ਕੰਮ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਆਪਦੀਆਂ ਫੋਟੋਆਂ ਪਾਤੀਆਂ, ਤਾਂ ਇਹ ਦੁੱਖ ਹੋਇਆ, ਹੈਰਾਨੀ ਹੋਈ ਵੀ ਭਾਈ ਇਹਨੂੰ ਇੱਥੇ ਹੀ ਕਰਨ ਦੀ ਕੀ ਲੋੜ ਸੀ। ਇਸ ਕੁੜੀ ਦੇ ਉੱਤੇ ਦੋ ਸੌ ਪਚਾਨਵੇਂ ਏ ਦੇ ਤਹਿਤ ਪਰਚਾ ਵੀ ਦਰਜ ਹੋ ਗਿਆ ਤੇ ਇਹਨੇ ਹੁਣ ਮਾਫੀ ਵੀ ਮੰਗ ਲਈ ਆ। ਪਰ ਗੱਲ ਇਹ ਜੀ ਵੀ ਇਹ ਤੇ ਪਰਚਾ ਦਰਜ ਹੋ ਗਿਆ, ਹੁਣ ਕੇਸ ਚੱਲੂਗਾ, ਪਰ ਇਹਨੂੰ ਗੁਜਰਾਤ ਦੀ ਪੁਲਿਸ ਨੇ ਸਿਕਿਉਰਿਟੀ ਵੀ ਦਿੱਤੀ ਆ। ਕਮਾਲ ਦੀ ਗੱਲ ਇਹ ਆ। ਹੈਰਾਨੀ ਇਸ ਗੱਲ ਦੀ ਹੁੰਦੀ ਆ ਵੀ ਤੁਸੀਂ ਕਿਸੇ ਧਰਮ ਨੂੰ ਜਾਣਦੇ ਜਾਂ ਨਹੀਂ ਜਾਣਦੇ, ਪਰ ਤੁਸੀਂ ਉੱਥੇ ਜਾ ਕੇ ਆਹ ਕੁਛ ਕਿਵੇਂ ਕਰ ਸਕਦੇ ਆ?
ਇਉਂ ਕਿਵੇਂ ਬੰਦਾ ਸੋਚ ਸਕਦਾ? ਹੁਣ ਮੰਨ ਲਓ ਜੇ ਆਪਾਂ ਦੁਰਗਿਆਣਾ ਮੰਦਿਰ ਜਾਈਏ ਤਾਂ ਆਪਾਂ ਇਹ ਗੱਲ ਸੋਚ ਸਕਦੇ ਵੀ ਭਾਈ ਉੱਥੇ ਜਾ ਕੇ ਆਹ ਕੁਛ ਕਰਾਂਗੇ? ਕਦੇ ਵੀ ਨਹੀਂ ਕਰ ਸਕਦੇ, ਕਿਉਂਕਿ ਅਸੀਂ ਉੱਥੇ ਮੰਦਿਰ 'ਚ ਘੱਟ ਜਾਂਦੇ ਹਾਂ, ਵੱਧ ਜਾਂਦੇ ਹਾਂ, ਇਹ ਬਾਅਦ ਦੀ ਗੱਲ ਆ, ਪਰ ਅਸੀਂ ਸੋਚ ਨਹੀਂ ਸਕਦੇ ਐਂ ਕਦੇ। ਜੇ ਆਪਾਂ ਨੂੰ ਬਾਬਾ ਬਾਲਕ ਨਾਥ ਤੇ ਜਾਣਾ ਪੈ ਜੇ, ਕੀ ਆਪਾਂ ਇਹ ਗੱਲ ਸੋਚ ਸਕਦੇ ਵੀ ਭਾਈ ਆਪਾਂ ਚਲੋ ਇੱਥੇ ਜਾ ਕੇ ਆਪਾਂ ਕੋਈ ਸ਼ਰਾਰਤ ਕਰ ਲਈਏ? ਨਹੀਂ ਕਰ ਸਕਦੇ। ਇਹ ਅਸਲ ਦੇ ਵਿੱਚ ਉਹਦੇ ਵੱਲੋਂ ਸ਼ਰਾਰਤ ਕੀਤੀ ਗਈ ਹੈ, ਨਾ ਕਿ ਅਣਜਾਣਪੁਣੇ ਦੇ ਵਿੱਚ ਹੋਇਆ। ਨਹੀਂ ਤਾਂ ਕੋਈ ਵੀ ਬੰਦਾ ਅਨਪੜ੍ਹ ਵੀ ਹੋਵੇ, ਉਹ ਇੰਨਾ ਮੂਰਖ ਨਹੀਂ ਹੁੰਦਾ ਕਿ ਵੀ ਭਾਈ ਦਰਬਾਰ ਸਾਹਿਬ ਦੀ ਅਹਿਮੀਅਤ ਨਾ ਜਾਣਦਾ ਹੋਵੇ। ਹਾਂ, ਜੇਕਰ ਤੁਹਾਨੂੰ ਬਹੁਤ ਚਾਅ ਚੜ੍ਹਿਆ ਵੀ ਭਾਈ ਮੈਂ ਤਾਂ ਯੋਗਾ ਕਰਨਾ ਹੀ ਕਰਨਾ, ਤੇ ਜਾਓ ਬਾਈ ਤੁਸੀਂ ਲਾਲ ਕਿਲ੍ਹੇ ਤੇ ਕਰ ਲਓ। ਫਿਰ ਤੁਸੀਂ ਜਾਓ ਜੀ ਇੱਥੇ ਤਾਜ ਮਹਿਲ ਕੋਲ ਕਰ ਆਓ, ਤੁਸੀਂ ਜਾਓ ਜੀ ਇੱਥੇ ਅਟਾਰੀ ਬਾਰਡਰ ਤੇ ਕਰ ਆਓ, ਕਿਉਂਕਿ ਉੱਥੇ ਵੀ ਲੋਕ ਹੁੰਦੇ ਆ। ਸੋ ਗੱਲ ਇਹ ਜੀ ਕਿ ਇਹ ਸਾਰਾ ਕੁਝ ਪ੍ਰੀ ਪਲਾਨ ਹੁੰਦਾ, ਕਿਉਂਕਿ ਉਹ ਇਨਫਲੂਐਂਸਰ ਆ, ਉਹਨੂੰ ਇਸ ਗੱਲ ਦੀ ਸਮਝ ਆ ਵੀ ਕਿਹੜੀ ਚੀਜ਼ ਵਾਇਰਲ ਹੋਣੀ ਹੈ ਤੇ ਕਿਹੜੀ ਚੀਜ਼ ਨਹੀਂ ਹੋਣੀ। ਇਸ ਕਰਕੇ ਜਿਹੜੀ ਚੀਜ਼ ਜਿੱਥੇ ਵਾਇਰਲ ਹੋ ਸਕਦੀ ਹੈ ਉਹਨੇ ਉਵੇਂ ਕਰ ਦਿਖਾਇਆ। ਸੋ ਇਹ ਹੈ ਜੀ ਕਿ ਮੈਨੂੰ ਤਾਂ ਲੱਗਦਾ ਵੀ ਇਹ ਇੱਕ ਸ਼ਰਾਰਤ ਸੀਗੀ, ਪਰ ਇਹ ਹੈ ਜੀ ਕਿ ਹੁਣ ਸ਼੍ਰੋਮਣੀ ਕਮੇਟੀ ਦੇ ਤਿੰਨ ਜਿਹੜੇ ਮੁਲਾਜ਼ਮ ਆ ਆਪਦੇ ਸਸਪੈਂਡ ਕੀਤੇ ਆ, ਉਹਨਾਂ ਦੇ ਵਿੱਚੋਂ ਇੱਕ ਮੁਲਾਜ਼ਮ ਆ ਜਿਹੜਾ ਉਹਦੀ ਕਿਸੇ ਹੋਰ ਗੁਰਦੁਆਰੇ 'ਚ ਬਦਲੀ ਕੀਤੀ ਹੈ, ਨਾਲੇ ਪੰਜ ਹਜ਼ਾਰ ਰੁਪਏ ਜੁਰਮਾਨਾ ਲਾਇਆ। ਇਹ ਅਸਲ ਦੇ ਵਿੱਚ ਸ਼- ਦਰਬਾਰ ਸਾਹਿਬ ਦੇ ਵਿੱਚ ਮੌਜੂਦ ਸੁਰੱਖਿਆ ਕਰਮਚਾਰੀ ਜਾਂ ਜਿਹੜੇ ਬਰਸ਼ਿਆਂ ਵਾਲੇ ਬਾਬੇ ਉੱਥੇ ਹੁੰਦੇ ਆ, ਤੇ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਆ। ਕੋਈ ਬੰਦਾ ਉੱਥੇ ਪਰਕਰਮਾ 'ਚ ਕੀ ਕਰਦਾ ਆਪਾਂ ਨੂੰ ਪਤਾ ਹੀ ਨਹੀਂ ਇਸ ਗੱਲ ਦਾ। ਜੇ ਮਾੜਾ ਜਿਹਾ ਕਿਸੇ ਦਾ ਸਿਰ ਨੰਗਾ ਹੋ ਜੇ ਤੇ ਆਪਾਂ ਭੱਜ ਕੇ ਆਉਂਦੇ ਹਾਂ, ਸਿਰ ਢੱਕ ਸਿਰ ਢੱਕ ਐਂ ਕਹਿਣ ਲੱਗ ਜਾਂਦੇ ਆ। ਤੇ ਭਾਈ ਜੇ ਤੁਹਾਡੇ ਉੱਥੇ ਸਾਹਮਣੇ ਕੋਈ ਪੈਰ ਤਾਂਹ ਨੂੰ ਕਰਕੇ ਤੇ ਆਸਣ ਕਰਨ ਲੱਗ ਗਿਆ, ਉਹ ਆਪਾਂ ਨੂੰ ਪਤਾ ਨਹੀਂ ਲੱਗਿਆ। ਸੋ ਗੱਲ ਇਹ ਜੀ ਕਿ ਇਹ ਇੱਕ ਅਣਗਹਿਲੀ ਵੀ ਹੈ, ਇਹ ਇੱਕ ਸ਼ਰਾਰਤ ਵੀ ਹੈ, ਇਹ ਇੱਕ ਸਾਜ਼ਿਸ਼ ਵੀ ਹੈ। ਤੇ ਹੁਣ ਵੇਖਦੇ ਆ ਭਾਈ ਵੀ ਇਹ ਕੇਸ ਕਿੰਨਾ ਕੁ ਚਿਰ ਚੱਲਦਾ। ਪਰ ਗੁਜਰਾਤ ਦੀ ਪੁਲਿਸ ਨੇ ਇਸ ਕੁੜੀ ਨੂੰ, ਅਰਚਨਾ ਮਕਵਾਨਾ ਨੂੰ, ਜਿਹੜੀ ਕਿ ਇੱਥੇ ਆਸਣ ਕਰਕੇ ਗਈ ਆ, ਉਹਨੂੰ ਸਿਕਿਉਰਿਟੀ ਮੁਹੱਈਆ ਕਰਵਾ ਦਿੱਤੀ ਹੈ ਜੀ।
ਜੀ ਬਿਲਕੁਲ। ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਜੇ ਗੱਲ ਕਰੀਏ ਆਪਾਂ ਹੁਣ ਕੰਗਣਾ ਰਣੌਤ ਦੀ, ਕਹਿੰਦੇ ਪਾਕਿਸਤਾਨੀ ਅਦਾਕਾਰਾ ਇੱਕ, ਉਹਨੇ ਵੀ ਇਹ ਗੱਲ ਕਹੀ ਹੈ ਕਿ ਮੈਂ ਕੰਗਣਾ ਦੇ ਦੋ ਥੱਪੜ ਮਾਰਨਾ ਚਾਹੁੰਦੀ ਹਾਂ, ਦੋ ਤਿੰਨ ਚਪੇੜਾਂ ਮਾਰਨਾ ਚਾਹੁੰਦੀ ਹਾਂ।
ਦੇਖੋ ਗੱਲ ਇਹ ਜੀ ਕਿ ਅਸੀਂ ਇਹ ਤਾਂ ਨਹੀਂ ਚਾਹੁੰਦੇ ਵੀ ਕਿਸੇ ਹੋਰ ਦੇਸ਼ ਦੀ ਕੋਈ ਜਾਂ ਕੋਈ ਵੀ ਹੋਰ ਉੱਠ ਕੇ ਇਹ ਕਵੇ ਜੀ ਕਿ ਮੈਂ ਚਪੇੜਾਂ ਮਾਰਨੀਆਂ ਚਾਹੁੰਦਾ, ਪਰ ਇਹ ਇੱਕ ਖਬਰ ਆ ਨੌਸ਼ੀਨ ਸ਼ਾਹ, ਜਿਹੜੀ ਕਿ ਪਾਕਿਸਤਾਨ ਦੀ ਅਦਾਕਾਰਾ ਨੌਸ਼ੀਨ ਸ਼ਾਹ ਨੇ ਇੰਟਰਵਿਊ ਦਿੱਤੀ ਹੈ ਇੱਕ ਚੈਨਲ ਦੇ ਉੱਤੇ, ਉੱਥੇ ਪਾਕਿਸਤਾਨੀ ਟੀਵੀ ਚੈਨਲ ਦੇ ਉੱਤੇ। ਉਹਦੇ ਵਿੱਚ ਇੰਟਰਵਿਊ ਕਰਤਾ ਇਹ ਗੱਲ ਕਹਿੰਦੀ ਹੈ ਜੀ ਕਿ ਤੁਸੀਂ Bharat ਦੀ ਕਿਹੜੀ ਐਕਟਰ ਨੂੰ ਜਾਂ Bharat ਦੇ ਕਿਹੜੇ ਐਕਟਰ ਨੂੰ ਮਿਲਣਾ ਚਾਹੁੰਦੇ ਆ? ਉਹ ਕਹਿੰਦੀ ਜੀ ਮੈਂ ਤਾਂ ਕੰਗਣਾ ਰਣੌਤ ਨੂੰ ਮਿਲਣਾ ਚਾਹੁੰਦੀ ਹਾਂ। ਉਹ ਕਹਿੰਦੀ ਵੀ ਕਿਉਂ, ਤੁਸੀਂ ਉਹਦੇ ਬਹੁਤ ਪ੍ਰਸ਼ੰਸਕ ਆ? ਕਹਿੰਦੀ ਨਹੀਂ, ਮੈਂ ਤਾਂ ਉਹਦੇ ਦੋ ਤਿੰਨ ਚਪੇੜਾਂ ਮਾਰਨੀਆਂ ਚਾਹੁੰਦੀ ਹਾਂ। ਉਹ ਕਹਿੰਦੀ ਕਿਉਂ? ਉਹ ਕਹਿੰਦੀ ਵੀ ਤੀਜੇ ਕੁ ਦਿਨ ਉਹ ਪਾਕਿਸਤਾਨ ਦੇ ਬਾਰੇ ਗਲਤ ਬੋਲਦੀ ਹੈ, ਕਦੇ ਕੁਛ ਕਹਿ ਦਿੰਦੀ ਹੈ, ਕਦੇ ਕੁਛ ਕਹਿ ਦਿੰਦੀ ਹੈ, ਪਾਕਿਸਤਾਨ ਦੇ ਬਾਰੇ ਉਹ ਅਪਸ਼ਬਦਾਂ ਦੀ ਵਰਤੋਂ ਕਰਦੀ, ਮੈਂ ਤਾਂ ਇਸ ਕਰਕੇ ਚਪੇੜਾਂ ਲਾਉਣੀਆਂ। ਹੁਣ ਇਹਦੀ ਵੀ ਖਬਰ ਬਣ ਗਈ ਆ। ਹਾਲਾਂਕਿ ਚਲੋ ਕਲਾਕਾਰ ਕਲਾਕਾਰ ਦੇ ਨਾ ਮਾਰੇ, ਕੋਈ ਕਿਸੇ ਦੇ ਵੀ ਨਾ ਮਾਰੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ ਹਾਂ। ਪਰ ਗੱਲ ਇਹ ਆ ਵੀ ਕੰਗਣਾ ਰਣੌਤ ਦੇ ਜਿਹੜੀ ਇਹ ਗੱਲ ਹੋ ਰਹੀ ਆ, ਉਹ ਕਿਉਂ ਹੋ ਰਹੀ? ਗੱਲ ਤਾਂ ਇਹ ਆ, ਉਹਨੇ ਹਮੇਸ਼ਾ ਹੀ ਕਦੇ ਕਿਸੇ ਦੇ ਬਾਰੇ ਕਦੇ ਕਿਸੇ ਦੇ ਬਾਰੇ ਕੋਈ ਨਾ ਕੋਈ ਅਵਾ ਤਵਾ ਵਾਲੀ ਗੱਲ ਬੋਲੀ ਆ। ਉਹਨੇ ਕਦੇ ਵੀ ਸੋਚ ਕੇ ਨਹੀਂ ਬੋਲਿਆ, ਉਹਨੇ ਕਦੇ ਵੀ ਸਤਿਕਾਰ ਦੀ ਗੱਲ ਨਹੀਂ ਕੀਤੀ, ਉਹਨੇ ਮਾੜਾ ਬੋਲਿਆ, ਜਿਹਦੇ ਕਰਕੇ ਲੋਕਾਂ ਨੇ ਮੰਨਿਆ। ਕਿਸਾਨਾਂ ਦੇ ਮਸਲੇ 'ਚ ਵੀ ਤਾਂ ਇਹੀ ਆ, ਜੇ ਅੱਜ ਕੁਲਵਿੰਦਰ ਕੌਰ ਨੇ ਚਪੇੜ ਮਾਰੀ ਆ, ਉਹਦਾ ਵਿਸ਼ਾ ਤਾਂ ਇਹੀ ਹੈ ਨਾ ਵੀ ਭਾਈ ਉਹਦੇ ਮਨ ਦੇ ਉੱਤੇ ਕਿਸਾਨਾਂ ਦੇ ਬਾਰੇ ਸੀ ਗੱਲ ਜਮ੍ਹਾਂ ਹੋਈ ਵੀ ਭਾਈ ਇਹਨੇ ਕਿਸਾਨਾਂ ਦੇ ਬਾਰੇ, ਔਰਤਾਂ ਦੇ ਬਾਰੇ ਕੀ ਬੋਲਿਆ। ਸੋ ਇਹ ਹੈ ਜੀ ਗੱਲ ਅਸਲ ਦੇ ਵਿੱਚ। ਪਰ ਕੰਗਣਾ ਰਣੌਤ ਹੁਣ ਐਮਪੀ ਆ, ਉਹ ਐਮਪੀ ਰਹਿ ਕੇ ਤੇ ਆਪਦੇ ਕਿਹੋ ਜਿਹੇ ਕੰਮ ਕਰ ਸਕੂਗੀ ਇਹ ਸਮਾਂ ਦੱਸੂਗਾ। ਉਹ ਲੋਕਾਂ ਦੇ ਲਈ ਕਿੰਨੀ ਕੁ ਜਵਾਬਦੇਹ ਹੁੰਦੀ ਹੈ ਇਹ ਵੀ ਸਮਾਂ ਦੱਸੂਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਸ਼ੰਭੂ ਬਾਰਡਰ ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਸ਼ੰਭੂ ਬਾਰਡਰ ਤੇ ਕਿਸਾਨਾਂ ਤੇ ਹਮਲੇ ਦਾ ਦੋਸ਼ ਲੱਗਿਆ ਜੀ।
ਹਾਂ ਬਿਲਕੁਲ ਜੀ, ਦੇਖੋ ਸ਼ੰਭੂ ਬਾਰਡਰ ਦੇ ਉੱਤੇ ਪਤਾ ਲੱਗਾ ਜੀ ਕੱਲ੍ਹ ਸੌ ਸਵਾ ਸੌ ਬੰਦਾ ਉੱਥੇ ਪਹੁੰਚ ਗਿਆ ਤੇ ਉਹਨਾਂ ਨੇ ਕਿਸਾਨਾਂ ਦੇ ਨਾਲ ਖਿੱਚ ਧੂਹ ਕੀਤੀ ਆ। ਕਿਸਾਨਾਂ ਨੇ ਦੋਸ਼ ਲਾਇਆ ਜੀ ਕਿ ਇੱਥੇ ਬੰਦਿਆਂ ਨੇ ਆ ਕੇ ਸਾਡੀ ਸਟੇਜ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਸਾਨਾਂ ਦੇ ਵੱਲੋਂ ਲਾਏ ਗਏ ਦੋਸ਼ ਦੇ ਮੁਤਾਬਕ ਇਹ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਭੇਜੇ ਹੋਏ ਬੰਦੇ ਆ ਜਿਹੜੇ ਕਿ ਸਾਡੇ ਨਾਲ ਇੱਥੇ ਖਿੱਚ ਧੂਹ ਕਰਨ ਲੱਗੇ ਸੀ। ਉਹਨਾਂ ਨੇ ਕਿਹਾ ਵੀ ਜੇਕਰ ਸਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਹੁੰਦਾ ਤਾਂ ਬੀਜੇਪੀ ਤੇ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਣਗੇ। ਪਰ ਕੁਝ ਕੁ ਲੋਕ ਇਹ ਵੀ ਗੱਲ ਕਹਿੰਦੇ ਵੀ ਜਿਹੜੇ ਉੱਥੋਂ ਦੇ ਸਥਾਨਕ ਲੋਕ ਆ, ਸਥਾਨਕ ਲੋਕ ਬਹੁਤ ਪਰੇਸ਼ਾਨ ਹੋਏ ਪਏ ਆ। ਉਹ ਇਹ ਚਾਹੁੰਦੇ ਜੀ ਕਿ ਹੁਣ ਇਹ ਜਾਣ, ਕਿਉਂਕਿ ਸਾਡੇ ਕਾਰੋਬਾਰ ਰੁਕੇ ਪਏ ਆ, ਸੜਕ ਰੁਕੀ ਪਈ ਆ, ਆਵਾਜਾਈ ਰੁਕੀ ਪਈ ਆ। ਉਹ ਕਹਿੰਦੇ ਜੀ ਕਿ ਹੁਣ ਅਸੀਂ ਆਪਣਾ ਕੰਮ ਕਰਨਾ, ਹੁਣ ਸਾਨੂੰ ਇੱਥੇ ਆਪਦਾ ਕੰਮ ਕਰਨ ਦਾ ਮੌਕਾ ਮਿਲੇ। ਸੋ ਪਰ ਇਹਨਾਂ ਨੇ ਗੱਲ ਕਹੀ ਹੈ ਜਿਹੜੇ ਉੱਥੇ ਸ਼ੰਭੂ ਤੇ ਬੈਠੇ ਹੋਏ ਕਿਸਾਨ ਆ, ਉਹ ਕਹਿੰਦੇ ਵੀ ਸਾਡੇ ਨਾਲ ਧੱਕਾ ਕੀਤਾ ਗਿਆ, ਇਹਨਾਂ ਲੋਕਾਂ ਨੇ ਬਦਮਾਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ। ਹੁਣ ਵਿੱਚੋਂ ਸੱਚਾਈ ਕੀ ਆ ਇਹ ਤਾਂ ਚਲੋ ਹੁਣ ਪੜਤਾਲ ਦਾ ਵਿਸ਼ਾ ਹੈਗੀ ਆ, ਪਰ ਗੱਲ ਇਹ ਆ ਵੀ ਕਿਸਾਨ ਵਿਚਾਰੇ ਦੇਖੋ ਲੰਮੇ ਸਮੇਂ ਤੋਂ ਬੈਠੇ ਆ, ਪਰ ਉਹਨਾਂ ਦੀ ਕਿਸੇ ਨੇ ਬਾਤ ਨਹੀਂ ਪੁੱਛੀ, ਉਹਨਾਂ ਦੇ ਬਾਰੇ ਕਿਸੇ ਨੇ ਇੱਕ ਪੈਸੇ ਦਾ ਖਿਆਲ ਨਹੀਂ ਕੀਤਾ, ਪਰ ਉਹ ਫਿਰ ਵੀ ਡਟੇ ਬੈਠੇ ਆ। ਉਹ ਕਹਿੰਦੇ ਅਸੀਂ ਉੱਠਾਂਗੇ ਨਹੀਂ ਓਨਾ ਚਿਰ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਦੇ ਵੱਲ ਗੌਰ ਨਹੀਂ ਕੀਤੀ ਜਾਂਦੀ ਜੀ।
ਜੀ ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀ ਜੰਗ ਛਿੜੀ ਹੋਈ ਹੈ ਆਪਾਂ ਸਾਰੇ ਜਾਣਦੇ ਹਾਂ, ਔਰ ਇਹ ਚਰਚਾ ਕਦੋਂ ਤੋਂ ਚੱਲ ਰਿਹਾ ਹੈ ਤੇ ਹੁਣ ਕਹਿੰਦੇ ਆ ਕਿ ਜ਼ੋਰਾਂ ਸ਼ੋਰਾਂ ਦੇ ਨਾਲ ਇਸ ਮਾਮਲੇ ਦੇ ਬਾਬਤ ਚਰਚਾ ਹੋ ਰਹੀ ਹੈ ਜੀ ਲੋਕਾਂ ਦੇ ਵਿੱਚ ਵੀ।
ਹਾਂ ਬਿਲਕੁਲ ਜੀ, ਦੇਖੋ ਗੱਲ ਤਾਂ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹ ਇਸ ਵੇਲੇ ਬਹੁਤ ਵੱਡੀ ਸਮੱਸਿਆ ਦੇ ਵਿੱਚੋਂ ਨਿਕਲ ਰਿਹਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਆਪਾਂ ਜਾਣਦੇ ਕਿ ਲੰਘੇ ਵੇਲੇ ਦੇ ਵਿੱਚ ਉਹਦੇ ਕੋਲੇ ਬੜਾ ਚੰਗਾ ਵੇਲਾ ਸੀ, ਅੱਜ ਉਹਦੇ ਤੇ ਬਹੁਤ ਔਖਾ ਵੇਲਾ। ਪਰ ਸ਼੍ਰੋਮਣੀ ਅਕਾਲੀ ਦਲ ਆ ਜਿਹੜਾ ਉਹਨੇ ਆਪਣਾ ਗਵਾਇਆ ਵੀ ਬਹੁਤ ਕੁਛ ਆ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਦੇ ਕੋਲੇ ਨਵੇਂ ਚਿਹਰੇ ਆ ਨਹੀਂ ਰਹੇ ਤੇ ਪੁਰਾਣੇ ਲੜ ਲੜ ਪਾਸੇ ਹੋ ਰਹੇ ਆ। ਕੋਈ ਜਹਾਨੋਂ ਜਾ ਰਿਹਾ, ਕੋਈ ਪਾਰਟੀ ਛੱਡ ਰਿਹਾ, ਕਿਸੇ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ। ਸੋ ਇਹ ਵੱਖੋ ਵੱਖਰੀਆਂ ਗੱਲਾਂ। ਪਰ ਹੁਣ ਦੋ ਬੰਦਿਆਂ ਦੀ ਜੰਗ ਚੱਲ ਰਹੀ ਹੈ, ਪਰਮਬੰਸ ਸਿੰਘ ਬੰਟੀ ਰੋਮਾਣਾ ਤੇ ਚਰਨਜੀਤ ਸਿੰਘ ਬਰਾੜ ਆਪਸ ਦੇ ਵਿੱਚ ਭਿੜ ਰਹੇ ਆ। ਚਰਨਜੀਤ ਬਰਾੜ ਸੁਖਬੀਰ ਬਾਦਲ ਦੇ ਪੋਲੀਟੀਕਲ ਓਐਸਡੀ ਆ, ਜਿਨ੍ਹਾਂ ਨੂੰ ਕਿ ਕਹਿੰਦੇ ਵੀ ਪਾਰਟੀ ਨੇ ਨੁਕਰੇ ਲਾਉਣ ਦੀ ਕੋਸ਼ਿਸ਼ ਕੀਤੀ ਆ।
ਉਹ ਭੜਕ ਕੇ ਹਰ ਰੋਜ਼ ਕੋਈ ਨਾ ਕੋਈ ਬਿਆਨ ਦੇ ਕੇ ਤੇ ਪਾਰਟੀ ਨੂੰ ਘੇਰ ਰਹੇ ਆ। ਉਹ ਕਹਿੰਦੇ ਜੀ ਪਰਮਬੰਸ ਸਿੰਘ ਬੰਟੀ ਰੋਮਾਣਾ ਨੇ ਗੁੰਮਰਾਹ ਕਰ ਕਰਕੇ ਸੁਖਬੀਰ ਬਾਦਲ ਨੂੰ ਤੇ ਮੌਜੂਦਾ ਮੁਕਾਮ ਦੇ ਉੱਤੇ ਪਾਰਟੀ ਨੂੰ ਲਿਆਂਦਾ। ਉਹ ਤਾਂ ਇਹ ਗੱਲ ਕਹਿੰਦੇ ਵੀ ਪਾਰਟੀ ਦਾ ਬੇੜਾ ਗਰਕ ਹੀ ਬੰਟੀ ਰੋਮਾਣਾ ਨੇ ਕੀਤਾ। ਬੰਟੀ ਰੋਮਾਣਾ ਇਹ ਗੱਲ ਕਹਿੰਦਾ ਵੀ ਇਹ ਘੜੂਕਾ ਚਲਾਉਣ ਵਾਲਾ ਬੰਦਾ ਜਿਹੜਾ, ਇਹਨੂੰ ਸੁਖਬੀਰ ਬਾਦਲ ਨੇ ਕਿੱਥੋਂ ਤੱਕ ਪਹੁੰਚਾਇਆ। ਸੋ ਇਹ ਜਿਹੜੀਆਂ ਗੱਲਾਂ ਸ਼ਬਦਕ ਜੰਗ ਆ, ਉਹ ਅਕਾਲੀ ਦਲ ਦੇ ਪੱਖ ਦੇ ਵਿੱਚ ਤਾਂ ਕਿਸੇ ਪਾਸੇ ਨਹੀਂ ਜਾਂਦੀ, ਪਰ ਗੱਲ ਇਹ ਆ ਵੀ ਵਿਰੋਧੀ ਪਾਰਟੀਆਂ ਦੇ ਵੱਖ-ਵੱਖ ਪਾਰਟੀਆਂ ਦੇ ਸਵਾਦ ਦਾ ਕੇਂਦਰ ਜ਼ਰੂਰ ਬਣੀ ਪਈ ਆ। ਸੋ ਵੇਹਨੇ ਭਾਈ ਆਉਂਦੇ ਸਮੇਂ ਦੇ ਵਿੱਚ ਕੀ ਬਣਦਾ ਕੀ ਨਹੀਂ ਬਣਦਾ, ਪਰ ਗੱਲ ਇਹ ਆ ਵੀ ਇਸ ਵੇਲੇ ਸਭ ਦਾ ਧਿਆਨ ਇਸ ਗੱਲ ਤੇ ਟਿਕਿਆ ਹੋਇਆ ਵੀ ਅਕਾਲੀ ਦਲ ਵਿਚਲਾ ਕਲੇਸ਼ ਮੁੱਕੂਗਾ ਕਦੋਂ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਝੋਨੇ ਦੀ ਲੁਆਈ ਦਾ ਕੰਮ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਜੀ Punjab ਦੇ ਵਿੱਚ?
ਬਿਲਕੁਲ ਜੀ ਬਿਲਕੁਲ, ਝੋਨੇ ਦੀ ਲਵਾਈ ਦਾ ਕੰਮ ਚੱਲ ਰਿਹਾ ਜੀ। ਐਤਕੀ ਤਿੰਨ ਚਾਰ ਪੜਾਵਾਂ ਦੇ ਵਿੱਚ ਝੋਨੇ ਦੀ ਲਵਾਈ ਦਾ ਕੰਮ ਚੱਲਣਾ ਸੀਗਾ ਤੇ ਉਹ ਚੱਲ ਰਿਹਾ। ਸਭ ਤੋਂ ਪਹਿਲਾਂ ਮਾਲਵੇ ਦੇ ਛੇ ਜ਼ਿਲ੍ਹੇ ਸੀਗੇ ਤੇ ਹੁਣ ਵੱਖ-ਵੱਖ ਥਾਵਾਂ ਤੇ ਹੋਰ ਥਾਵਾਂ ਤੇ ਚੱਲ ਰਹੀ ਹੈ ਲਵਾਈ, ਪਰ ਝੋਨੇ ਦੀ ਲਵਾਈ ਬਿਲਕੁਲ ਜ਼ੋਰਾਂ ਦੇ ਉੱਤੇ ਆ, ਇਸ ਵੇਲੇ ਸਿਖਰ ਦੇ ਉੱਤੇ ਆ। Punjab ਦੇ ਵਿੱਚ ਹਰ ਥਾਂ ਦੇ ਉੱਤੇ ਤੁਸੀਂ ਜਿੱਥੇ ਦੇਖੋਗੇ ਉੱਥੇ ਖੇਤ ਛੱਪੜ ਬਣੇ ਹੋਏ ਆ, ਖੇਤ ਤਲਾਬ ਬਣੇ ਪਏ ਆ, ਛੇ ਛੇ ਸੱਤ ਸੱਤ ਅੱਠ ਅੱਠ ਇੰਚ ਪਾਣੀ ਹਰ ਖੇਤ ਦੇ ਵਿੱਚ ਖੜਾ। ਤੇ ਚਲੋ ਪਾਣੀ ਦੇ ਲਿਹਾਜ਼ ਨਾਲ ਤਾਂ ਬਹੁਤ ਮਾੜੀ ਗੱਲ ਆ ਵੀ ਭਾਈ ਇਸ ਤਰੀਕੇ ਦੇ ਨਾਲ ਵੀ ਉੱਥੇ ਪਾਣੀ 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 ਅਸੀਂ ਕੀਤਾ ਹੋਇਆ, ਤੇ ਕਿਸਾਨ ਇਹ ਗੱਲ ਕਹਿੰਦੇ ਵੀ ਭਾਈ ਸਾਡੇ ਕੋਲੇ ਬਦਲਵੇਂ ਫਸਲ ਪ੍ਰਬੰਧ ਵੀ ਹੈ ਨਹੀਂ, ਅਸੀਂ ਕਰੀਏ ਤਾਂ ਕੀ ਕਰੀਏ। ਸੋ ਸਭ ਦੀਆਂ ਭਾਈ ਆਪੋ ਆਪਣੀਆਂ ਮਜਬੂਰੀਆਂ, ਸਾਰੀ ਇਹ ਗੱਲ ਕਹਿੰਦੇ ਵੀ ਭਾਈ ਸਾਡੇ ਲਈ ਤਾਂ ਸਰਕਾਰ ਨਹੀਂ ਕੁਝ ਕਰਦੀ ਗੀ, ਪਰ ਗੱਲ ਇਹ ਜੀ ਕਿ ਇਹ ਇਸ ਵੇਲੇ ਬੜੀ ਚਿੰਤਾ ਦਾ ਵਿਸ਼ਾ ਵੀ ਭਾਈ Punjab ਦਾ ਪਾਣੀ ਲਗਾਤਾਰ ਡੂੰਘਾ ਹੋਈ ਜਾਂਦਾ ਜੀ।
ਜੀ, ਤੇ ਟਹਿਣਾ ਸਾਹਿਬ, ਪਾਣੀ ਦੇ ਵਿੱਚ ਡੁੱਬਣ ਦੀਆਂ ਘਟਨਾਵਾਂ ਵੀ ਬਹੁਤ ਜ਼ਿਆਦਾ ਹੋਣ ਲੱਗ ਗਈਆਂ ਜੀ। ਨਿਆਣਿਆਂ ਨੂੰ ਲੈ ਕੇ ਖਬਰਾਂ ਇਹ ਬਹੁਤ ਜ਼ਿਆਦਾ ਆਉਣ ਲੱਗ ਗਈਆਂ ਕਿ ਪਾਣੀ ਦੇ ਵਿੱਚ ਡੁੱਬ ਗਏ, ਨਹਿਰ ਤੇ ਨਹਾਉਣ ਗਏ ਸੀ ਡੁੱਬ ਗਏ। ਇਹ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਗਿਆ ਜੀ।
ਹਾਂ ਬਿਲਕੁਲ ਜੀ ਬਿਲਕੁਲ, ਇਹਨਾਂ ਘਟਨਾਵਾਂ ਦੇ ਵਿੱਚ ਵੀ ਵਾਧਾ ਹੋ ਗਿਆ। ਉਹਦਾ ਕਾਰਨ ਇਹ ਆ ਵੀ ਪਾਣੀ ਦੇ ਵਿੱਚ ਜਾਂਦੇ ਬੱਚੇ ਨਹਾਉਣ ਦੇ ਲਈ, ਹੁਣ ਜਦੋਂ ਗਰਮੀ ਆ, ਗਰਮੀ ਦਾ ਕਹਿਰ ਆ, ਕੋਈ ਤਲਾਬ 'ਚ, ਕੋਈ ਟੋਭੇ 'ਚ, ਕੋਈ ਨਹਿਰ 'ਚ, ਕੋਈ ਸੂਏ 'ਚ, ਕੋਈ ਦਰਿਆ 'ਚ, ਕੋਈ ਕੱਸੀ 'ਚ ਨਹਾਉਣ ਜਾਂਦਾ। ਤੇ ਦੁੱਖ ਦੀ ਗੱਲ ਇਹ ਆ ਕਿ ਸਾਡੇ ਪੰਜਾਬੀਆਂ ਦੇ ਹਜ਼ਾਰ ਦੇ ਵਿੱਚੋਂ ਪੰਜ ਫੀਸਦੀ ਹਿੱਸੇ ਨੂੰ ਵੀ, ਜੇ ਮੈਂ ਦਾਅਵੇ ਨਾਲ ਕਹਿੰਦਾ ਵੀ ਹਜ਼ਾਰ ਦੇ ਵਿੱਚੋਂ ਪੰਜ ਪੰਜਾਬੀਆਂ ਨੂੰ ਵੀ ਤੈਰਨਾ ਨਹੀਂ ਆਉਂਦਾ ਹੁੰਦਾ, ਕਿਉਂਕਿ ਅਸੀਂ ਤਾਂ ਸ਼ੌਕੀਆ ਮਾੜਾ ਮੋਟਾ ਤੈਰਨਾ ਸਿੱਖਦੇ, ਸਾਨੂੰ ਕਿਹੜਾ ਕਦੇ ਇਹਦੀ ਗੱਲ ਦੀ ਲੋੜ ਮਹਿਸੂਸ ਹੁੰਦੀ ਹੈ। ਸੋ ਬੱਚੇ ਜਾਂਦੇ ਆ, ਉੱਥੇ ਡੁੱਬ ਜਾਂਦੇ ਆ, ਜਦੋਂ ਡੁੱਬ ਜਾਂਦੇ ਆ ਫਿਰ ਇੱਕ ਨੂੰ ਦੂਜਾ ਬਚਾਉਣ ਲੱਗਦਾ, ਉਹ ਵੀ ਡੁੱਬ ਜਾਂਦਾ। ਸੋ ਇਹੋ ਜਿਹੀਆਂ ਦੁਖਦਾਈ ਖਬਰਾਂ ਆਉਂਦੀਆਂ, ਪਰ ਦੁੱਖ ਹੁੰਦਾ ਇਹਨਾਂ ਗੱਲਾਂ ਦੇ ਉੱਤੇ। ਤੇ ਉਹਦਾ ਵੈਸੇ ਇਹ ਜਾਣਕਾਰੀ ਹੈ ਜੀ ਕਿ ਲੰਘੇ ਕੱਲ੍ਹ ਤਿੰਨ ਬੱਚੇ ਡੁੱਬ ਗਏ ਆ ਤੇ ਉਹਨਾਂ ਤਿੰਨਾਂ ਬੱਚਿਆਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਉਹ ਬਾਹਰ ਕੱਢ ਲਈਆਂ ਗਈਆਂ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।